ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਕਿ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਪਤਾ ਹੈ ਕਿ 1984 ਦੇ ਵਿੱਚ ਜੂਨ ਦੇ ਮਹੀਨੇ ਚ ਭਾਰਤ ਦੀ ਫੌਜ ਨੇ ਸ਼੍ਰੀ ਦਰਬਾਰ ਸਾਹਿਬ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਲਾਵਾ ਹੋਰ 38 ਗੁਰਦੁਆਰਿਆਂ ਦੇ ਉੱਤੇ ਹਮਲਾ ਕੀਤਾ ਸੀਗਾ ਔਰ ਉਸ ਫੌਜੀ ਹਮਲੇ ਦੇ ਦੌਰਾਨ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸਾਡੇ ਸਿੰਘ ਸਿੰਘਣੀਆਂ ਉਚੰਗੀਆਂ ਬਜ਼ੁਰਗ ਮਾਤਾਵਾਂ ਸ਼ਹੀਦ ਹੋ ਗਈਆਂ ਸਕੀਆਂ ਇਹ ਪਹਿਲੀ ਜੂਨ ਤੋਂ ਇਹ ਹਮਲਾ ਆਰੰਭ ਹੋਇਆ ਸੀਗਾ ਉਸ ਵੇਲੇ ਸੀਆਰਪੀਐਫ ਅਤੇ ਨਿਮ ਫੌਜੀ ਦਸਤਿਆਂ ਨੇ ਦਰبار صاحب ਦੇ ਉੱਤੇ ਅਤੇ بابا ਗੁਰਦੁਆਰਾ ਬਾਬਾ ਟਲਰਾਏ ਸਾਹਿਬ ਵਿਖੇ ਹਮਲਾ ਕੀਤਾ ਗਿਆ ਸੀਗਾ ਉਸ ਹਮਲੇ ਨੂੰ ਅੱਜ 40 ਸਾਲ ਹੋ ਗਏ ਨੇ ਔਰ ਉਸ ਵੇਲੇ ਜਿਸ ਨੇ ਹਮਲਾ ਕੀਤਾ ਗਿਆ ਸੀਗਾ ਦਰਬਾਰ ਸਾਹਿਬ ਦੇ ਉੱਤੇ ਤੇ ਗੁਰਦੁਆਰਾ ਬਾਬਾ ਟਲਰਾਏ ਸਾਹਿਬ ਵਿਖੇ ਤੇ ਮੋਰਚੇਬੰਦੀ ਜਿਹੜੀ ਸੀਗੀ ਥਾਂ ਥਾਂ ਦੇ ਉੱਤੇ ਕੀਤੀ ਗਈ ਸੀਗੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਅਤੇ ਦਰਬਾਰ ਸਾਹਿਬ ਦੀ ਪਵਿੱਤਰਤਾ ਨੂੰ ਕਾਇਮ ਰੱਖਣ ਵਾਸਤੇ ਉਸ ਵੇਲੇ ਜਥੇਦਾਰ ਸੁਖਦੇਵ ਸਿੰਘ ਬੱਬਰ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਮੁਖੀ ਦੀ ਵਿਉਂਤਬੰਦੀ ਦੇ ਅਨੁਸਾਰ ਗੁਰਦੁਆਰਾ ਬਾਬਾ ਅਟਲ ਰਾਜ ਸਾਹਿਬ ਵਿਖੇ ਮੋਰਚਾ ਬੰਦੀ ਕੀਤੀ ਹੋਈ ਸੀਗੀ। ਔਰ ਉਸ ਮੋਰਚਾ ਬੰਦੀ ਦਾ ਇਸ ਲਈ ਜਵਾਬ ਦਿੱਤਾ ਗਿਆ ਤਾਂ ਬਬਰ ਖਾਲਸਾ ਇੰਟਰਨੈਸ਼ਨਲ ਦੇ ਭਾਈ ਮਹੰਗਾ ਸਿੰਘ ਬਬਰ ਗੁਰਦੁਆਰਾ ਬਾਬਾ ਅਟਲ ਰਾਜ ਸਾਹਿਬ ਦੀ ਉੱਪਰਲੀ ਮੰਜ਼ਿਲ ਤੋਂ ਸ਼ਹੀਦ ਹੋ ਗਏ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਜਥੇ ਵੱਲੋਂ ਅਤੇ ਹੋਰ ਬਹੁਤ ਸਾਰੀਆਂ ਜਥੇਬੰਦੀਆਂ ਵੱਲੋਂ ਥਾਂ-ਥਾਂ ਤੇ ਉਤੇ ਮੋਰਚਾ ਬੰਦੀ ਕੀਤੀ ਗਈ ਸੀਗੀ ਹਰ ਜਥੇਬੰਦੀ ਨੇ ਆਪਣੇ ਆਪਣੇ ਵੱਲੋਂ ਸਰਕਾਰ ਵੱਲੋਂ ਕੀਤੀ ਗਈ ਗੋਲੀਬਾਰੀ ਦਾ ਮੂੰਹ ਤੋੜਵਾ ਜਵਾਬ ਦਿੱਤਾ ਭਾਈ ਮਹਿੰਗਾ ਸਿੰਘ ਜੀ ਬੱਬਰ 1 ਜੂਨ 1984 ਨੂੰ ਸ਼ਹੀਦ ਹੋਏ ਹੋਰ ਉਹਨਾਂ ਦੀ ਸ਼ਹਾਦਤ ਅਤੇ ਸਮੂਹ ਸ਼ਹੀਦ ਸਿੰਘਾਂ ਦੀ ਸ਼ਹਾਦਤ ਜਿਨ੍ਹਾਂ ਦੇ ਵਿੱਚ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਪਾਈ ਅਮਰੀਕ ਸਿੰਘ ਜੀ ਜਨਰਲ ਸ਼ਬੇਗ ਸਿੰਘ ਜੀ ਅਤੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜੇ ਸਿੰਘ ਸ਼ਹੀਦ ਹੋਏ ਸੀਗੇ ਉਹਨਾਂ ਸਾਰੇ ਸਿੰਘਾਂ ਸ਼ਹੀਦਾਂ ਨੂੰ ਯਾਦ ਕਰਦੇ ਹੋਏ ਪਹਿਲੀ ਜੂਨ 1984 ਤੋਂ ਅੱਜ 40 ਸਾਲ ਹੋ ਚੱਲ ਲੈਨੇ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਜੜੀਆਂ ਨੇ ਇਸ ਘੱਲੂਕਾਰੇ ਨੂੰ ਬੜੇ ਸਤਕਾਰ ਅਦਬ ਦੇ ਨਾਲ ਮਨਾਉਂਦੀਆਂ ਨੇ ਕਿਉਂਕਿ ਇਹ ਜੋ ਜ਼ਖਮ ਸਰਕਾਰ ਨੇ ਸਾਨੂੰ ਦਿੱਤੇ ਨੇ ਇਹ ਜ਼ਖਮ ਕਦੀ ਵੀ ਭਰੇ ਨਹੀਂ ਜਾ ਸਕਦੇ ਉਹ ਇਨ੍ਹਾਂ ਜ਼ਖਮਾਂ ਦੀ ਜਿਹੜੀ ਚੀਜ਼ ਹੈ ਜਿਹੜਾ ਦਰਦ ਹੈ ਉਹ ਦਰਦ ਅੱਜ ਵੀ ਸਾਰੀ ਸਿੱਖ ਕੌਮ ਹੰਡਾ ਰਹੀ ਹੈ ਪਰ ਉਸ ਸਮੇਂ ਤੋਂ ਲੈ ਕਰਕੇ ਹੁਣ ਤੱਕ ਲਗਾਤਾਰ ਸਿੱਖ ਸੰਘਰਸ਼ ਜਿਹੜਾ ਹੈ ਚੱਲ ਰਿਹਾ ਹੈ ਆਪਣੀ ਕੌਮ ਦੀ ਆਜ਼ਾਦੀ ਦੇ ਵਾਸਤੇ ਸੋ ਭਾਈ ਮਹਿੰਗਾ ਸਿੰਘ ਜੀ ਬੱਬਰ ਦੀ ਯਾਦ ਨੂੰ ਸਮਰਪਿਤ 31 ਮਈ ਨੂੰ ਸ਼੍ਰੀ ਖੰਡਪਟ ਸਾਹਿਬ ਗੁਰਦੁਆਰਾ ਬਾਬਾ ਟਲ ਰਾਏ ਸਾਹਿਬ ਵਿਖੇ ਰੱਖੇ ਜਾਣਗੇ ਜਿਨ੍ਹਾਂ ਦੇ ਭੋਗ 2 ਜੂਨ ਨੂੰ ਸਵੇਰੇ 7 ਵਜੇ ਗੁਰਦੁਆਰਾ ਬਾਬਾ ਟਲ ਰਾਏ ਸਾਹਿਬ ਵਿਖੇ ਪਾਏ ਜਾਣਗੇ ਉਪਰੰਤ ਕੀਰਤਨ ਹੋਵੇਗਾ ਅਤੇ ਬਾਅਦ ਦੇ ਵਿੱਚ ਸਾਰੀਆਂ ਸੰਗਤਾਂ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਨਤਮਸਤਕ ਹੋਣਗੀਆਂ ਉਥੇ ਅਰਦਾਸ ਬੇਨਤੀ ਕੀਤੀ ਜਾਵੇਗੀ ਸਮੂਹ ਸਿੰਘਾਂ ਦੀ ਸ਼ਹੀਦਾਂ ਦੀ ਯਾਦ ਦੇ ਵਿੱਚ ਇਹ ਸਾਰਾ ਪ੍ਰੋਗਰਾਮ ਜਿਹੜਾ ਹੈ ਅਸੀਂ ਹਰ ਸਾਲ ਪਹਿਲੀ ਜੂਨ ਨੂੰ ਮਨਾਉਂਦੇ ਹਾਂ ਲੇਕਿਨ ਕਿਉਂਕਿ ਪਹਿਲੀ ਜੂਨ ਨੂੰ ਇਸ ਵਾਰ 2024 ਨੂੰ ਪੂਰੇ ਪੰਜਾਬ ਦੇ ਵਿੱਚ ਵੋਟਾਂ ਪੈ ਰੀਆਂ ਨੇ ਸ਼ਹੀਦ ਪਰਿਵਾਰਾਂ ਦੇ ਨਾਲ ਸਲਾਮ ਅਸ਼ਰਵਾ ਕੀਤਾ ਮੇਰੇ ਨਾਲ ਭਾਈ ਸਤਨਾਮ ਸਿੰਘ ਜੀ ਖੰਡਾ ਪੰਜਾਬ ਪਿਆਰਿਆਂ ਚੋਂ ਭਾਈ महावीर ਸਿੰਘ ਜੀ ਸੁਲਤਾਨਵੰਦ ਡਾਕਟਰ ਸੁਖਦੇਵ ਸਿੰਘ ਜੀ ਬਾਬਾ ਅਤੇ ਸਾਡੇ ਨਾਲ ਨਰਿੰਦਰ ਸਿੰਘ ਜੀ ਗਿੱਲ ਭਾਈ ਰਕबीर ਸਿੰਘ ਜੀ ਪੁੱਤਰ ਜੋ ਕਿ ਜੱ태ਦਾ ਤੇਜਾ ਸਿੰਘ ਪੁੱਤਰ ਦੇ ਪੋਤਰੇ ਨੇ ਸਤਜੋਤ ਸਿੰਘ ਜੀ ਮੋਦਲ ਤੋਂ ਰਾਜ ਸਿੰਘ ਸੁਲਤਾਨਵੰਦ ਤੋਂ ਅਤੇ ਭਾਈ ਮਹੰਗਾ ਸਿੰਘ ਜੀ ਬਬਰ ਦੇ ਪਰਿਵਾਰ ਨਾਲ ਅਤੇ ਹੋਰ ਸ਼ਹੀਦ ਪਰਿਵਾਰਾਂ ਨਾਲ ਸਲਾਮ ਸ਼ੁਰੂਆਤ ਕਰਨ ਦੇ ਬਾਅਦ ਅਸੀਂ ਇਹ ਵਿਚਾਰ ਕੀਤਾ ਕਿਉਂਕਿ ਚੋਣਾ ਪਹਿਲੀ ਜੂਨ ਨੂੰ ਹੋਣੀ ਪੈਣੀ ਹੈ ਨਾ ਵੋਟਾਂ ਪੈਣੀਆਂ ਨੇ ਇਸ ਕਰਕੇ ਅਸੀਂ ਇੱਕ ਦਿਨ ਦਾ ਪ੍ਰੋਗਰਾਮ ਅੱਗੇ ਮੁਲਤਵੀ ਕਰਤਾ ਤੇ ਹੁਣ 31 ਮਈ ਨੂੰ ਅਖੰਡ ਪਾਠ ਸਾਹਿਬ ਸਵੇਰੇ ਰੱਖੇ ਜਾਣਗੇ ਜਿਹਦੇ ਭੋਗ 2 ਜੂਨ ਨੂੰ ਸਵੇਰੇ 7:00 ਵਜੇ ਗੁਰਦੁਆਰਾ ਬਾਬਾ ਅਟਲਰਾਜ ਸਾਹਿਬ ਵਿਖੇ ਪਾਏ ਜਾਣਗੇ ਅਸੀਂ ਸਾਰੇ ਸਮੂਚੀ ਜੱਤੇਦਾਰ ਹਵਾਰਾ ਕਮੇਟੀ ਅਤੇ ਬਾਕੀ ਛੱਤ ਪੰਥਕ ਜਥੇਬੰਦੀਆਂ ਸਾਡੇ ਨਾਲ ਪੰਜ ਪਿਆਰੇ ਵਿੱਚੋਂ ਭਾਈ ਸਤਨਾਮ ਸਿੰਘ ਖੰਡਾ ਸਮੁੱਚੇ ਰੂਪ ਵਿੱਚ ਸਾਂਝੀ ਅਪੀਲ ਕਰ ਰਹੇ ਆ ਕਿ ਸਮੂਹ ਸੰਗਤਾਂ ਜੜੀਆਂ ਨੇ ਜਥੇਬੰਦੀਆਂ ਜੜੀਆਂ ਨੇ ਉਹ 2 ਜੂਨ ਨੂੰ ਸਵੇਰੇ 7 ਵਜੇ ਗੁਰਦੁਆਰਾ ਬਾਬਾ ਅਟਲ ਰਾਏ ਸਾਹਿਬ ਵਿਖੇ ਪਹੁੰਚ ਕੇ ਸ਼ਹੀਦ ਸਿੰਘਾਂ ਦੀ ਅਰਦਾਸ ਤੇ ਵਿੱਚ ਤੇ ਪੰਥ ਦੀ ਚੜ੍ਹਦੀ ਕਲਾ ਵਾਸਤੇ ਮੈਂ ਬੇਨਤੀ ਕਰਦੇ ਆ ਕਿ ਅਸੀਂ ਇਨ੍ਹਾਂ ਸ਼ਹਾਤਾਂ ਤੋਂ ਜਿਹੜਾ ਹੈ ਸਬਕ ਵੀ ਸਿੱਖਣਾ ਹੈ ਲੈਸਨ ਸਿੱਖਣਾ ਹੈ ਹੋਰ ਇੱਕ ਮੈਸੇਜ ਲੈ ਕੇ ਜਾਣਾ ਹੈ ਘਰੋ ਘਰੀ ਕਿ ਜਿਹੜਾ ਕਾਰਜ ਇਨ੍ਹਾਂ ਸ਼ਹੀਦ ਸਿੰਘਾਂ ਨੇ ਅਰੰਭਿਆ ਸੀਗਾ ਉਸ ਕਾਰਜ ਦੀ ਪੂਰਤੀ ਵਾਸਤੇ ਪੰਥ ਦੀ ਚੜ੍ਹਦੀ ਕਲਾ ਵਾਸਤੇ ਕੌਮੀ ਘਰ ਦੀ ਪ੍ਰਾਪਤੀ ਵਾਸਤੇ ਅਸੀਂ ਆਪਣੀ ਦ੍ਰਿੜਤਾ ਤੇ ਵਚਨਬੱਤਾ ਨਿਭਾਉਂਦੇ ਰਹਿਣਾ ਹੈ ਮੈਂ ਮੰਗ ਪੱਤਰ ਦਿੱਤਾ ਸੀ ਐਸਜੀਪੀਸੀ ਨੂੰ ਕਿ ਜਿਹੜਾ 6 ਜੂਨ ਦਾ ਦਿਹਾੜਾ ਉਹ ਸਾਰਾ ਦਿਨ ਉਹਦੇ ਸਮਾਗਮ ਚੱਲਦੇ ਰਹਿਣ ਕੀ ਆਉਟਪੁੱਟ ਮਿਲੀ ਹੈ ਹੁਣ ਤੱਕ ਅਜੇ ਤੱਕ ਜੀ ਉਹ ਜਿਹੜੀ ਮੰਗ ਪੱਤਰ ਦਿੱਤਾ ਸੀਗਾ ਕਿ ਕੌਮੀ ਪੱਧਰ ਤੇ ਉੱਤੇ ਇਹ ਧਲੂਕਾਰਾਂ ਦਾ ਦਿਹਾੜਾ ਮਨਾਇਆ ਜਾਵੇ ਤੇ ਮੈਂ ਖ਼ਬਰਾਂ ਤੇ ਰਾਈ ਪਤਾ ਲੱਗਿਆ ਹੈ ਕਿ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ ਨੇ ਇੱਕ ਬਿਆਨ ਦਿੱਤਾ ਸੀਗਾ ਕਿ ਕੌਮੀ ਤੌਰ ਤੇ ਮਨਾਇਆ ਜਾਵੇਗਾ لیکن اجے ਸਾਡੇ ਨਾਲ ਉਹਨਾਂ ਨੇ ਕਿਸੇ ਪ੍ਰਕਾਰ ਦਾ ਕੋਈ ਵੀ رابطہ ਕਾਇਮ ਨਹੀਂ ਕੀਤਾ ਜਿਸ ਲੋ رابطہ ਕਾਇਮ ਕਰਨਗੇ ਫਿਰ ਸੰਗਤਾਂ ਦੇ ਨਾਲ ਸਿੱਖਲਾਸਾ ਕਰਾਂਗੇ ਤੇ ਮੈਂ ਭਾਈ ਸਤਨਾਮ ਸਿੰਘ ਖੰਡਾ ਜੀ ਨੂੰ ਬੇਨਤੀ ਕਰਾਂਗਾ ਕਿਉਂਕਿ ਇਹ ਸ਼ੁਰੂ ਤੋਂ ਹੀ ਸਾਡੇ ਨਾਲ ਇਹ ਭਾਈ ਮਹੰਗਾ ਸਿੰਘ ਜੀ ਬਬਰ ਦੀ ਵਰਸੀ ਮਨਾਉਣ ਵੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰਦੇ ਪਏ ਨੇ ਤੋਂ ਬੇਨਤੀ ਹੈ ਭਾਈ ਸਤਨਾਮ ਸਿੰਘ ਜੀ ਖੰਡਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਸੀਂ ਸਾਰੇ ਸੁਣ ਚੁੱਕੇ ਹੋ ਕਿ ਪ੍ਰੋਫੈਸਰ ਬਲਜਿੰਦਰ ਸਿੰਘ ਜੀ ਤੁਹਾਨੂੰ ਸਾਰਾ ਕੁਝ ਦੱਸ ਚੁੱਕੇ ਨੇ ਇਹ ਜਿਹੜਾ ਸਮਾਗਮ ਹੈ ਪਹਿਲਾਂ 1 ਜੂਨ ਨੂੰ ਮਨਾਇਆ ਜਾਣਾ ਸੀ ਹੁਣ 2 ਉਹਦੇ ਬਾਰੇ ਇਹਨਾਂ ਨੇ ਦੱਸਿਆ ਕਿ 2 ਤਰੀਕ ਨੂੰ ਕਰਨਾ ਹੈ ਇਹ ਅਸੀਂ 2016 ਤੋਂ ਸ਼ੁਰੂਆਤ ਕੀਤੀ ਸੀ 2016 ਤੋਂ ਲੈ ਕੇ ਅੱਜ ਤੱਕ ਅਸੀਂ ਉਹਨਾਂ ਸ਼ਹੀਦਾਂ ਨੂੰ ਨਤਮਸਤਕ ਹੁੰਦੇ ਆ ਤੇ ਬਿਲਕੁਲ ਇਸ ਫਰ ਨਹੀਂ ਜਾ ਕੇ ਉੱਥੇ ਸਾਰਾ ਜਿਹੜਾ ਕੰਮ ਕਰਦੇ ਆ ਸਤਨਾਵ ਵਿਗਰੂ ਦਾ ਜਾਪ ਕਰਦੇ ਹੋਏ ਅਸੀਂ ਕਾਲਤਾ ਸਾਹਿਬ ਪਹੁੰਚਦੇ ਉੱਥੇ ਅਰਦਾਸ ਕਰੀਦੀ ਹੈ ਸਿੰਘਾਂ ਦੀ ਚੜ੍ਹਦੀ ਕਲਾ ਵਾਸਤੇ ਕੌਮ ਦੀ ਚੜ੍ਹਦੀ ਕਲਾ ਵਾਸਤੇ ਪਰ ਕੁਝ ਸਮੇਂ ਤੋਂ ਅਸੀਂ ਤਿੰਨ ਕਸਾਲਾ ਤੋਂ ਉਹਨਾਂ ਦੇ ਪਰਿਵਾਰ ਵੱਲੋਂ ਵੀ ਭਾਈ ਮਹਿੰਗਾ ਸਿੰਘ ਬੱਬਰ ਵੱਲੋਂ ਦੇ ਪਰਿਵਾਰ ਵੱਲੋਂ ਤੇ ਹੋਰ ਨਸ ਸਿਖਾ ਵੱਲੋਂ ਵੀ ਖੰਡ ਪਾੜ ਸਾਹ ਹੋਣਾ ਚਾਹੀਦਾ ਫਿਰ ਤਿੰਨ ਚਾਰ ਸਾਲ ਤੋਂ ਉੱਥੇ ਖੰਡ ਪਾੜ ਸਾਹ ਹੁੰਦਾ ਹੈ ਇਸ ਤੋਂ ਇਲਾਵਾ ਕੌਮੀ ਕੌਮੀਅਤ ਤੌਰ ਤੇ ਇਹ ਜਿਹੜਾ ਤੀਸਰਾ ਕੱਲੂ ਘਾਰਾ ਇਹਨੂੰ ਮਨਾਉਣ ਵਾਸਤੇ ਹਰ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਵੀ ਹੋਣਾ ਚਾਹੀਦਾ ਹੈ 5 ਤਰੀਕ ਦੀ ਰਾਤ ਨੂੰ ਅਸੀਂ ਸੁਲਤਾਨਵਿੰਡ ਪਿੰਡ ਦੇ ਵਿੱਚ ਕਿਉਂਕਿ ਉਸ ਪਿੰਡ ਦੇ ਵਿੱਚ ਲਗਭਗ 50 ਸਿੰਘ ਸ਼ਹੀਦ ਹੋਏ ਹੁਣ ਤੱਕ ਦੇ ਸੰਘਰਸ਼ ਦੇ ਵਿੱਚ ਤੇ ਬਹੁਤ ਸਾਰੇ ਉਸ ਵੇਲੇ ਵੀ 1984 ਵਿੱਚ ਵੀ ਉਹ ਸ਼ਹੀਦ ਹੋਏ ਸਨ ਪਰ ਉਹਨਾਂ ਸਾਰਿਆਂ ਦਾ ਵੀ ਅਸੀਂ ਜੀ ਆਇਆਂ ਕਹਿਣ ਵਾਸਤੇ ਉੱਥੇ ਅਟਾਰੀ ਸਭ ਵਿਖੇ ਵੀ ਇਹ ਪ੍ਰੋਗਰਾਮ ਜਿਹੜਾ ਵਾ 5 ਤਰੀਕ ਸ਼ਾਮ ਦੇ ਵਿੱਚ ਸੋਰਾ ਰਾਜ ਸਾਹਿਬ ਦੇ ਪਾਠ ਤੋਂ ਸ਼ੁਰੂਆਤ ਹੋਏਗਾ 2 ਘੰਟੇ ਵਾਸਤੇ ਇਸੇ ਤਰ੍ਹਾਂ ਪ੍ਰਾਰਥਨ ਦੀ ਤਮਾ ਦਾ ਜਿਤਨਾ ਅਸੀਂ ਕਰਦੇ ਹਾਂ ਅਕਾਲ ਤਾ ਸਾਬ ਵਾਸਤੇ ਅਰਦਾਸ ਕਰਾਂਗੇ ਸੱਚੇ ਪਾਤਸ਼ਾਹ ਕਿਰਪਾ ਕਰੋ ਰਹਿਮਤ ਕਰੋ ਜਿਹੜੇ ਸਿੰਘ ਸ਼ਹੀਦ ਹੋਏ ਨੇ ਉਹਨਾਂ ਦੀ ਪਰਿਵਾਰਾਂ ਦੀ ਚੜ੍ਹਦੀ ਕਲਾ ਲਈ ਅਰਦਾਸ ਔਰ ਆਉਣ ਵਾਲੇ ਸਮੇਂ ਦੇ ਵਿੱਚ ਖਾਲਸਾ ਪੰਥ ਦੀ ਚੜ੍ਹਦੀ ਕਲਾ ਵਾਸਤੇ ਹੋਏ ਇਕੱਤਰ ਮਿਲਹ ਮੇਰੇ ਭਾਈ ਦੁਬਤਾ ਦੂਰ ਕਰੋ ਲਿਬਲਾਏ ਇਸ ਮੁੱਖ ਹੁਕਮ ਅਨੁਸਾਰ ਅਸੀਂ ਚਰਨ ਦਾ ਜਲ ਯਤਨ ਕਰੀਏ ਕਿਉਂਕਿ ਜਿਹੜੇ ਕੌਮੀਅਤ ਦੇ ਤੌਰ ਤੇ ਜਿਹੜੇ ਕੌਮੀ ਇਸ ਇਤਿਹਾਸ ਨੇ ਉਹਨਾਂ ਦਾ ਜਿਹੜਾ ਅਸੀਂ ਜਿਹੜਾ ਗੁਰਪੁਰਬ ਮਨਾਉਂਦੇ ਆ ਜਾਂ ਉਹਨਾਂ ਦਾ ਅਸੀਂ ਦਿਹਾੜਾ ਮਨਾਉਂਦੇ ਆ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਮਨਾਉਣਾ ਚਾਹੀਦਾ ਕਿਉਂਕਿ ਸ਼ਹੀਦ ਸਾਰਿਆਂ ਦੇ ਇਕੱਠੇ ਹੁੰਦੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ